ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ C R ਤਿੰਨ ਸੌ ਇੱਕੀ ਬਾਰੇ। ਇਸ ਸਾਲ ਆਪਾਂ ਇਹਦੇ ਦੋ ਕਿੱਲੇ ਲਾਏ ਤੇ ਬੀਜ ਦੇ। ਚਲੋ ਨਵਾਂ ਬੀਜ ਆ, ਆਪਾਂ ਲਾ ਕੇ ਦੇਖ ਲੈਂਦੇ ਹਾਂ ਵੀ ਕੀ ਇਹਦਾ ਝਾੜ ਆਊਗਾ। ਪਰ ਆਪਾਂ ਨੂੰ ਜੀ ਇਹ ਬੀਜ ਲੱਗਿਆ ਹਾਲੇ ਤੱਕ ਠੀਕ ਠੀਕ, ਕਿਉਂਕਿ ਇਹ 'ਚ ਜਿਹੜੀ ਸਮੱਸਿਆ ਇੱਕ ਤਾਂ ਇਹ ਤੁਰਨ ਦਾ ਨਾਂ ਹੀ ਨਹੀਂ ਲੈਂਦੀ ਜੀ, ਪੀਲਾਪਣ ਹੀ ਨਹੀਂ ਛੱਡਦੀ ਹੈਗੀ। ਇਹ ਆਪਾਂ ਦੋ ਕਿੱਲੇ ਲਾਏ ਨੇ ਜੀ, ਤੇ ਇਹਨਾਂ 'ਚ ਆਪਾਂ ਨੇ ਚਾਰ ਚਾਰ ਗੱਟੇ ਯੂਰੀਏ ਦੇ ਪਾਤੇ ਹੁਣ ਤੱਕ, ਤੇ ਨਾਲ ਸੱਤ ਸੱਤ ਕਿਲੋ ਪਦਾਨ ਵੀ ਪਾਤੀ, ਪਰ ਤੁਰਨ ਦਾ ਤਾਂ ਇਹ ਨਾਂ ਹੀ ਨਹੀਂ ਲੈਂਦੀ ਹੈਗੀ ਜੀ। ਸਭ ਤੋਂ ਵੱਡੀ ਘਾਟ ਤਾਂ ਇਹ 'ਚ ਇਹ ਹੈ ਕਿ ਇਹ ਪੀਲਾਪਨ ਹੀ ਨਹੀਂ ਛੱਡਦੀ ਚਾਲੀ ਪੰਤਾਲੀ ਦਿਨ ਤਾਂ। ਹੁਣ ਹੁਣ ਵੀ ਜਾ ਕੇ ਤੁਸੀਂ ਦੇਖ ਲਿਓ ਵੀ ਘੱਟੋ ਘੱਟ ਇਹਨੂੰ ਲੱਗੀ ਨੂੰ ਅੱਜ ਪੰਜਾਹ ਦਿਨ ਤੋਂ ਉੱਪਰੇ ਹੋ ਚੱਲੇ ਨੇ, ਤੇ ਹੁਣ ਵੀ ਇਹ 'ਚ ਪੀਲਾਪਣ ਹੈਗਾ ਵੀ ਕਾਲਸ ਤੇ ਤਾਂ ਹੋਣਾ ਨਹੀਂ ਮੰਨਦੀ, ਜਿੰਨਾ ਮਰਜ਼ੀ ਯੂਰੀਆ ਪਾ ਲਓ ਇਹ 'ਚ। ਤੇ ਆਹ ਖੜੀ ਹੈ ਜੀ ਆਪਣੇ ਪੀ ਆਰ ਇੱਕ ਸੌ ਛੱਬੀ, ਯਾਨੀ ਕਿ ਕਹਿੰਦੇ ਨੇ ਕਿ ਪੀ ਆਰ ਇੱਕ ਸੌ ਛੱਬੀ ਜਿੰਨਾ ਹੀ ਟਾਈਮ ਲੈਂਦੀ ਆ। ਟਾਈਮ ਦਾ ਤਾਂ ਚਲੋ ਹਾਲੇ ਪਤਾ ਨਹੀਂ ਹੈਗਾ, ਪਰ ਗੱਲ ਇਹ ਆ ਵੀ ਪੀ ਆਰ ਪੀ ਆਰ ਇੱਕ ਸੌ ਛੱਬੀ ਨਾਲੋਂ ਇੱਕ ਤਾਂ ਇਹਦੀ ਹਾਈਟ ਆਪਾਂ ਨੂੰ ਘੱਟ ਲੱਗਦੀ ਹੈ, ਦੇਖੋ ਛੋਟੀ ਉਹ ਲੱਗਦੀ ਹੈ ਇਹਦੇ ਨਾਲ ਤਾਂ। ਇਹ ਛੱਬੀ ਆ, ਇਹ ਹੈਗੀ ਹੈ ਸੀ ਆਰ ਤਿੰਨ ਸੌ ਇੱਕੀ। ਕਹਿਣ ਦਾ ਭਾਵ ਵੀ ਚਲੋ ਬਾਕੀ ਇਹਦਾ ਝਾੜ ਝੂੜ ਦੇਖਾਂਗੇ ਕੀ ਆਉਂਦਾ, ਪਰ ਹੁਣ ਤੱਕ ਆਪਾਂ ਨੂੰ ਤਾਂ ਇਹ ਠੀਕ ਠੀਕ ਲੱਗਿਆ, ਐਡੀ ਕੋਈ ਵਧੀਆ ਵੈਰਾਈਟੀ ਤਾਂ ਨਹੀਂ ਲੱਗੀ ਹੈਗੀ। ਤੇ ਛੱਬੀ ਨਾਲੋਂ ਚਲੋ ਛੱਬੀ 'ਚ ਵੀ ਆਪਾਂ ਨੇ ਚਾਰ ਚਾਰ ਥੈਲੇ ਯੂਰੀਏ ਦੇ ਪਾਏ ਨੇ, ਪਰ ਆਹ ਖੜੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਛੱਬੀ। ਤੇ ਆਹ ਸਾਈਡ ਖੜੀ ਹੈ ਜੀ ਆਪਣੀ ਸੀ ਆਰ ਤਿੰਨ ਸੌ ਇੱਕੀ। ਲਓ ਹਾਲੇ ਧਰਤੀ ਵੀ ਦਿਖਦੀ ਹੈ ਚ ਇੱਦਾਂ। ਚਲੋ ਆਪਾਂ ਡਰਦੇ ਮਾਰੇ ਨੇ ਪਹਿਲਾਂ ਕਿਸੇ ਦੇ ਕਹਿਣੇ ਤੇ ਨਹੀਂ, ਆਪਾਂ ਇੰਨਾ ਕੁ ਟਰਾਇਲ ਲਾਇਆ ਸੀਗਾ ਵੀ ਦੋ ਕਿੱਲਿਆਂ ਨਾਲ ਚਲੋ ਪਤਾ ਲੱਗ ਜੂਗਾ ਕਿੱਦਾਂ ਦੀ ਵੈਰਾਈਟੀ ਆ ਇਹ। ਪਰ ਇੱਕ ਇਹ 'ਚ ਬੌਨੇ ਬੂਟੇ ਵਾਲੀ ਵੀ ਸਮੱਸਿਆ ਹੈਗੀ ਹੈ ਦੋ ਤਿੰਨ ਕੁ ਪਰਸੈਂਟ, ਚਲੋ ਐਤਕੀ ਸਾਰਿਆਂ 'ਚ ਹੈਗੀ ਆ, ਪਰ ਇਹ 'ਚ ਵੀ ਹੈਗੀ ਆ ਇਸ ਸਾਲ ਉਹ। ਤੇ ਕਹਿਣ ਦਾ ਭਾਵ ਤਾਂ ਆਪਣਾ ਇਹੀ ਹੈ ਵੀ ਆਪਾਂ ਤਾਂ ਚਲੋ ਟਰਾਇਲ ਹੀ ਲਾਇਆ ਸਿਰਫ ਇਹਦਾ ਬੀਜ ਦਾ ਤਿੰਨ ਸੌ ਇੱਕੀ ਦਾ। ਬਾਕੀ ਜੇ ਕਿਸੇ ਆਪਣੇ ਭਰਾ ਨੇ ਲਾਈ ਹੋਈ ਪਿਛਲੇ ਸਾਲ, ਉਹ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਝਾੜ ਝੂੜ ਕਿੱਦਾਂ ਇਹਦਾ, ਕਿਉਂਕਿ ਆਪਾਂ ਤਾਂ ਪਹਿਲੀ ਵਾਰੇ ਲਾਏ ਨੇ ਦੋ ਕਿੱਲੇ ਦੇ। ਵੀਡੀਓ ਆਪਾਂ ਤਾਂ ਬਣਾ ਰਹੇ ਹਾਂ ਵੀ ਆਪਾਂ ਨੂੰ ਇਹ ਹਾਲੇ ਤੱਕ ਤਾਂ ਕੋਈ ਇਹਦਾ ਐਡਾ ਕੋਈ ਵਧੀਆ ਨਹੀਂ ਲੱਗੀ ਹੈਗੀ, ਕਿਉਂਕਿ ਇੱਕ ਤਾਂ ਇੱਦਾਂ ਹੀ ਦੇਖੋ ਵੀ ਹਾਲੇ ਵੀ ਥੱਲੇ ਨੀਚੇ ਧਰਤੀ ਦਿਖਦੀ ਆ। ਇਹ ਆਪਣੀ ਭੂਗੋਲ ਚ ਆਈ ਬਈ ਛੱਬੀ, ਇੱਧਰ ਛੱਬੀ ਨਾਲੋਂ ਇਹਦੀ ਹਾਈਟ ਵੀ ਘੱਟ ਆਈ ਥੋੜ੍ਹੀ। ਬਾਕੀ ਤਾਂ ਇਹ ਵੀ ਲੱਗ ਗਈ ਗੋਬ ਜੀ ਚੱਕਣ। ਚਲੋ ਠੀਕ ਹੈ ਜੀ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੇ ਕਿਸੇ ਭਰਾ ਨੇ ਆਪਣਾ ਨਵਾਂ ਬੀਜ ਲਾਉਣਾ ਤਾਂ ਕਿੱਲਾ ਦੋ ਕਿੱਲਾ ਲਾ ਕੇ ਹੀ ਦੇਖ ਲਿਆ ਕਰੋ ਭਰਾ ਬਣ ਕੇ, ਕਿਉਂਕਿ ਆਪਾਂ ਨੂੰ ਕਿਸੇ ਦੇ ਖੇਤ ਦਾ ਕੋਈ ਤਜਰਬਾ ਨਹੀਂ ਆਉਂਦਾ ਹੈਗਾ, ਭਾਵੇਂ ਉਹਦੇ ਪੈਂਤੀ ਭਾਵੇਂ ਛੱਤੀ ਕੁਆਂਟਲ ਨਿਕਲੇ। ਚਲੋ ਬਾਕੀ ਆਪਾਂ ਆਪਣੇ ਵੀ ਦੇਖਾਂਗੇ, ਆਪਾਂ ਵੀਡੀਓ ਪਾਵਾਂਗੇ ਉਹਦੀ ਵੀ ਇਹਦਾ ਝਾੜ ਝੂੜ ਕੀ ਰਿਹਾ ਇਸ ਸਾਲ। ਠੀਕ ਹੈ ਜੀ, ਜੇ ਕਿਸੇ ਆਪਣੇ ਭਰਾ ਨੇ ਲਾਈ ਆ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦਾ ਝਾੜ ਝੂੜ ਕਿੱਦਾਂ ਹੈ।
ਬਾਕੀ ਇਹ ਜ਼ਰੂਰ ਹੈ ਵੀ ਇਹ ਘੱਟੋ ਘੱਟ ਵੀ ਪੈਂਤੀ ਦਿਨ ਤਾਂ ਮੁੱਚੜ ਜਿਹੀ ਬਣ ਕੇ ਖੜੀ ਰਹਿੰਦੀ ਆ। ਜਿਵੇਂ ਆਪਾਂ ਕਹਿੰਦੇ ਵੀ ਜੀਰੀ ਪੂਰੀ ਖੁੱਲ੍ਹ ਗਈ, ਉੱਦਾਂ ਦਾ ਖੁੱਲ੍ਹਣਾ ਮੰਨਦੀ ਨਹੀਂ ਹੈਗੀ। ਆਪਾਂ ਨੇ ਚਾਰ ਚਾਰ ਥੈਲੇ 'ਚ ਯੂਰੀਏ ਦੀ ਵੀ ਪਾਤੇ, ਪਰ ਉੱਥੇ ਕੁੱਟ ਕੇ ਜੇ ਖੁੱਲ੍ਹੀ ਆ। ਘੱਟੋ ਘੱਟ ਵੀ ਜਦੋਂ ਹੁਣ ਪਦਾਨ ਪਾਈ ਆ, ਹੁਣ ਦਸ ਪੰਦਰਾਂ ਕੁ ਦਿਨ ਹੋ ਗਏ, ਸੱਤ ਸੱਤ ਕਿਲੋ, ਉਹ ਤੋਂ ਬਾਅਦ ਵਧੀਆ ਨੇ ਗਰੋਥ ਹੀ ਆਪਣੀ ਖੋਲ੍ਹੀ ਆ। ਪਹਿਲਾਂ ਤਾਂ ਇਹਨੇ ਆਪਣਾ ਪੀਲਾਪਨ ਹੀ ਨਹੀਂ ਛੱਡਿਆ ਜੀ, ਇਹ 'ਚ ਜ਼ੋਰ ਲਾ ਲਿਆ ਆਪਾਂ ਨੇ, ਸਾਰਾ ਕੁਛ ਹੋਰ ਪਾ ਕੇ ਵੀ ਦੇਖ ਲਿਆ ਪ੍ਰੋਡਕਟ 'ਚ। ਚਲੋ ਬਾਕੀ ਇਹਦਾ ਝਾੜ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਠੀਕ ਹੈ ਜੀ, ਜੇ ਕਿਸੇ ਆਪਣੇ ਭਰਾ ਨੇ ਲਾਈ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਵੈਰਾਈਟੀ ਹੈ ਇਹ, ਕਿਉਂਕਿ ਆਪਾਂ ਲਾਈ ਆ ਪਹਿਲੀ ਵਾਰ। ਚਲੋ ਪਤਾ ਲੱਗ ਜੂਗਾ ਆਪਣੇ ਖੇਤ 'ਚ ਵੀ ਕੀ ਝਾੜ ਆਉਂਦਾ। ਆਪਾਂ ਚਲੋ ਆਪਾਂ ਕਿਸੇ ਦੇ ਖੇਤ 'ਚ ਭਾਵੇਂ ਪੈਂਤੀ ਛੱਤੀ ਜੋ ਆਪਣੇ ਆਊਗਾ, ਆਪਾਂ ਤੁਹਾਨੂੰ ਦੱਸਾਂਗੇ ਵੀ ਜ਼ਰੂਰ। ਬਾਕੀ ਆਪਣਾ ਭਰਾ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦਾ ਝਾੜ ਝੂੜ ਜੇ ਕਿਸੇ ਆਪਣੇ ਭਰਾ ਨੇ ਲਾਈ ਹੈ ਪਹਿਲਾਂ ਵੀ, ਕੀ ਝਾੜ ਆਇਆ ਇਹਦਾ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।